ਸਤਿਨਾਮ ਸ੍ਰੀ Waheguru ji. ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਜਿਉ ਬੁਲਾਵੇ ਤਿਉ ਬੋਲਾਂ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗਤ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਨ ਨਾ ਸਕਾਂ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। Waheguru ji ਕਾ ਖਾਲਸਾ, Waheguru ji ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀ, ਆਪ ਮਾਈ ਭਾਈ ਵੱਡੇ ਭਾਗਾਂ ਵਾਲੇ ਹੋ, ਜੋ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਕਮਲਾਂ ਦੇ ਵਿੱਚ ਆਪੋ ਆਪਣੀਆਂ ਹਾਜ਼ਰੀਆਂ ਲਵਾ ਕੇ ਗੁਰੂ ਪਾਤਸ਼ਾਹ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ, ਧੰਨਤਾ ਦੇ ਯੋਗ ਹੋ। ਆਓ ਜਿਤਨਾ ਸਮਾਂ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ ਹੈ, ਮਨ ਕਰਕੇ ਤਨ ਕਰਕੇ ਸਾਵਧਾਨ ਹੋ ਕੇ ਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਤੇ ਪਵਿੱਤਰ ਗੁਰਬਾਣੀ, ਗੁਰੂ ਦੀ ਵਿਚਾਰ, ਗੁਰੂ ਦੇ ਸ਼ਬਦ ਦੇ ਨਾਲ ਜੁੜਨਾ ਕਰੀਏ। ਸੋ ਆਓ ਅੱਜ ਦੀ ਕਥਾ ਹੈ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ ਜੈਤਸਰੀ ਰਾਗ ਦੇ ਵਿੱਚ ਅੱਜ ਦਾ ਪਾਵਨ ਪਵਿੱਤਰ ਹੁਕਮਨਾਮਾ ਬਖਸ਼ਿਸ਼ ਕਰਦੇ ਹੋਏ ਸਾਨੂੰ ਸਮਝਾਉਂਦੇ ਹਨ। ਜੈਤਸਰੀ ਮਹੱਲਾ ਪੰਜਵਾਂ। ਜੈਤਸਰੀ ਰਾਗ ਹੈ, ਪੰਜਵੇਂ ਪਾਤਸ਼ਾਹ ਦਾ ਹੀ ਪਾਵਨ ਤੇ ਪਵਿੱਤਰ ਸ਼ਬਦ ਹੈ। ਕੋਈ ਜਨ ਹਰਿ ਸਿਉ ਦੇਵੈ ਜੋਰ। ਮੇਰੇ ਗੁਰਦੇਵ ਪਾਤਸ਼ਾਹ ਕਹਿੰਦੇ, ਕੋਈ ਜਨ ਹਰਿ ਸਿਉ, ਸਿਉ ਕਹਿੰਦੇ ਨੇ ਨਾਲ ਨੂੰ, ਤੇ ਗੁਰਮੁਖ ਪਿਆਰਿਓ ਜੋਰ ਕਹਿੰਦੇ ਨੇ ਜੋੜ ਨੂੰ, ਜੁੜਨ ਨੂੰ, ਭਾਵ ਜੋੜ ਨੂੰ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਸਾਨੂੰ ਬਖਸ਼ਿਸ਼ ਕਰਦੇ ਹੋਏ ਸਮਝਾਉਂਦੇ ਨੇ, ਭਾਈ ਜਿਹੜਾ ਉਹ ਭਰੀ ਪੂਰਨ ਪਰਮਾਤਮਾ ਹੈ, ਪਰਮੇਸ਼ਰ ਹੈ, ਤੇ ਜੇ ਕੋਈ ਮਨੁੱਖ ਭਰੀ ਪੂਰਨ ਪਰਮਾਤਮਾ ਦਾ ਨਾਮ ਜਪੇ ਮਨ ਕਰਕੇ, ਹਿਰਦੇ ਕਰਕੇ, ਤਾਂ ਉਹਦਾ ਉਸ ਮਾਲਕ ਦੇ ਨਾਲ, ਵਾਹਿਗੁਰੂ ਦੇ ਨਾਲ ਤੇ ਗੁਰਮੁਖ ਪਿਆਰਿਓ ਜੋੜ ਜੁੜ ਜਾਵੇਗਾ। ਭਾਵ ਕਿ ਜੇ ਪ੍ਰਮਾਤਮਾ ਦਾ ਨਾਮ ਜਪੀਏ, ਸਿਮਰਨ ਕਰੀਏ, ਤੇ ਉਸ ਵਾਹਿਗੁਰੂ ਦੇ ਨਾਲ ਵਾਹਿਗੁਰੂ ਦਾ ਸਿਮਰਨ ਪਰਮਾਤਮਾ ਦੇ ਵਿੱਚ ਭੇਦ ਕਰ ਦੇਵੇਗਾ, ਤੈਨੂੰ ਜੋੜ ਦੇਵੇਗਾ। ਭਾਵ ਸਤਿਗੁਰੂ ਜੀ ਕਹਿੰਦੇ ਨੇ, ਕੋਈ ਜਨ, ਕੋਈ ਵੀ ਜੀਵ ਹੋਵੇ, ਉਹ ਹਰੀ ਵਾਹਿਗੁਰੂ ਦਾ ਸਿਮਰਨ ਕਰੇ ਤੇ ਭਰੀ ਪੂਰਨ ਪ੍ਰਮਾਤਮਾ ਉਹ ਵਾਹਿਗੁਰੂ ਨਾਲ ਜੋੜ ਦੇਵੇਗਾ, ਭਾਵ ਜੁੜ ਜਾਵੇਗਾ। ਜਿਹੜਾ ਕੋਈ ਵੀ ਜੀਵ, ਕੋਈ ਵੀ ਗੁਰਮੁਖ ਪਿਆਰਾ ਵਾਹਿਗੁਰੂ ਪਰਮੇਸ਼ਰ ਦਾ ਭਜਨ ਕਰਦਾ ਹੈ। ਚਰਨ ਗਹੋ ਬਕਹੁ ਸੁਭ ਰਸਨਾ, ਦੀਜਹਿ ਪ੍ਰਾਨ ਅਕੂਰ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਬਖਸ਼ਿਸ਼ ਕਰਦੇ ਹੋਏ ਸਾਨੂੰ ਸਮਝਾਉਂਦੇ ਨੇ, ਚਰਨ ਗਹੋ ਬਕਹੁ ਸੁਭ ਰਸਨਾ।
ਗਹੋ ਕਹੀਏ ਮੈਂ ਫੜ ਲਵਾਂ, ਬਕੋ ਕਹੀਏ ਬਕੋ ਬੋਲਣੇ ਨੂੰ, ਤੇ ਗੁਰਮੁਖ ਪਿਆਰਿਓ ਸੁਭ ਕਹੀਏ ਮਨ ਦਾ ਜਿਹੜਾ ਬੁਲਬੁਲਾ ਹੈ, ਭਾਵ ਸੁਭ ਕਹੀਏ ਮਿੱਠੇ ਬੋਲ ਬੋਲਣ ਨੂੰ, ਚੰਗੇ ਬੋਲ ਬੋਲਣ ਨੂੰ। ਇਸ ਕਰਕੇ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਰਸਨਾ ਕਹੀਏ ਜੀਭ ਦੇ ਨਾਲ, ਅਕੋਰ ਕਹੀਏ ਭੇਟਾ। ਮੇਰੇ ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ, ਹੇ ਬੰਦਿਆ, ਹੇ ਭਾਈ ਗੁਰਮੁਖ ਪਿਆਰਿਆ, ਤਾਂ ਮੈਂ ਉਸ ਦੇ ਚਰਨਾਂ ਕਮਲਾਂ ਨੂੰ ਫੜ ਲਵਾਂ, ਭਾਵ ਉਸ ਭਰੀਪੂਰਨ ਪ੍ਰਮਾਤਮਾ ਦੇ ਚਰਨ ਕਮਲਾਂ ਨੂੰ ਫੜ ਲਵਾਂ, ਕਹਿ ਲਈਏ ਹਿਰਦੇ 'ਚ ਵਸਾ ਲਵਾਂ, ਤੇ ਮੈਂ ਜੀਭ ਨਾਲ ਗੁਰਮੁਖ ਪਿਆਰੇ ਉਸ ਭਰੀਪੂਰਨ ਪ੍ਰਮਾਤਮਾ ਦਾ ਧੰਨਵਾਦ ਕਰਾਂ, ਸ਼ੁਕਰਾਨਾ ਕਰਾਂ, ਜਿਸ ਵਾਹਿਗੁਰੂ ਨੇ ਮਿੱਠੇ ਬੋਲ ਬੋਲਣ ਵਾਸਤੇ ਰਸਨਾ ਦਿੱਤੀ ਹੈ, ਤੇ ਉਸ ਵਾਹਿਗੁਰੂ ਦਾ ਸ਼ੁਕਰਾਨਾ ਕਰਾਂ। ਮੇਰੇ ਜਿਹੇ ਪ੍ਰਾਣ ਉਸ ਅੱਗੇ ਭੇਟਾ ਕਰ ਦੇਵਾਂ ਪ੍ਰਮਾਤਮਾ ਅੱਗੇ, ਤੇ ਦਿੱਤੇ ਜਾਣ ਉਸ ਮਾਲਕ ਨੂੰ ਪ੍ਰਾਣ, ਤਾਂ ਗੁਰਮੁਖ ਪਿਆਰੇ ਜਿਹੜਾ ਜੀਵਨ ਹੈ ਉਹ ਬਦਲ ਜਾਂਦਾ ਹੈ। ਇਸ ਕਰਕੇ ਸਤਿਗੁਰੂ ਮਹਾਰਾਜ ਕਹਿੰਦੇ, ਚਰਨ ਗਹੋ, ਚਰਨਾਂ ਦੁਆਰਾ ਉਸ ਮਾਲਕ ਦੇ ਕੋਲ ਜਾਣਾ ਤੇ ਉਸ ਵਾਹਿਗੁਰੂ ਦੇ ਚਰਨ ਕਮਲ ਪਕੜ ਲੈਣੇ ਮਨ ਦੁਆਰਾ, ਤੇ ਜੀਭ ਦੇ ਨਾਲ ਉਸ ਵਾਹਿਗੁਰੂ ਦਾ ਧੰਨਵਾਦ ਕਰਨਾ ਤੇ ਮਿੱਠੇ ਬੋਲ ਬੋਲਣਾ। ਤੇ ਗੁਰਮੁਖ ਪਿਆਰਿਓ, ਸਤਿਗੁਰੂ ਜੀ ਕਹਿੰਦੇ, ਮੇਰੇ ਇਹ ਪ੍ਰਾਣ ਉਸ ਅੱਗੇ ਭੇਟਾ ਦੇ ਦਵਾਂ ਕਹੀਏ, ਤੋਰ ਕਹੀਏ ਦੇ ਦਿੱਤੇ ਜਾਣ ਤਾਂ ਵੀ ਥੋੜ੍ਹੇ ਨੇ। ਇਸ ਕਰਕੇ ਸਤਿਗੁਰੂ ਮਹਾਰਾਜ ਜੀ ਕਹਿੰਦੇ ਆ, ਚਰਨ ਗੁਰਾਂ ਦੇ ਹਿਰਦੇ ਵਿੱਚ ਵਸ ਜਾਣ ਤਾਂ ਮੂੰਹ ਦੇ ਵਿੱਚੋਂ ਸ਼ੁਭ ਵਚਨ ਬੋਲਾਂ, ਰਸਨਾ ਦੁਆਰਾ ਨਾਮ ਜਪਾਂ, ਪ੍ਰਾਣ ਅਕੋਰ, ਆਪਣੇ ਪ੍ਰਾਣ ਗੁਰੂ ਨੂੰ ਤੇ ਗੁਰੂ ਦੇ ਪਿਆਰਿਆਂ ਨੂੰ ਅਰਪਣ ਕਰ ਦੇਵਾਂ। ਰਹਾਉ। ਵਿਸਰਾਮ ਦੇ ਕੇ ਮੇਰੇ ਗੁਰਦੇਵ ਜੀ ਸਾਨੂੰ ਸਮਝਾਉਣਾ ਕਰਦੇ ਹਨ।
ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੈ ਸੁਧਾ ਸੰਜੋਰ। ਸਤਿਗੁਰੂ ਮਹਾਰਾਜ ਜੀ ਸਾਨੂੰ ਸਮਝਾਉਂਦੇ ਨੇ, ਇੱਕ ਜ਼ਿਮੀਂਦਾਰ ਜਿਵੇਂ ਖੇਤੀ ਕਰਦਾ ਹੈ ਤੇ ਗੁਰਮੁਖ ਪਿਆਰਿਓ, ਖੇਤੀ ਕਰਦਾ ਹੋਇਆ ਮਨ ਕਰਕੇ, ਤਨ ਕਰਕੇ ਨਿਰਮਲ ਹੋ ਕਰਕੇ ਕਰਤ ਕਿਆਰੋ। ਸਤਿਗੁਰੂ ਮਹਾਰਾਜ ਜੀ ਕਹਿੰਦੇ, ਜਿਵੇਂ ਕਿਸਾਨ ਖੇਤੀ ਕਰਦਾ ਹੈ, ਉਹ ਆਪਣੇ ਕਿਆਰੇ ਨੂੰ ਭਰਦਾ ਹੈ ਤੇ ਮਨ ਨੂੰ ਨੀਵਾਂ ਰੱਖਣ ਦਾ ਭਾਵ ਕੀ ਹੈ? ਸਤਿਗੁਰੂ ਪਾਤਸ਼ਾਹ ਕਹਿੰਦੇ, ਮਨ ਨੂੰ ਨੀਵਾਂ ਰੱਖਣਾ ਤੇ ਮੱਤ ਨੂੰ ਉੱਚੀ ਰੱਖਣਾ। ਇਸ ਕਰਕੇ ਸਤਿਗੁਰੂ ਜੀ ਸਮਝਾਉਂਦੇ ਹੋਏ ਕਹਿੰਦੇ, ਕਿਆਰੋ, ਕਿਆਰੋ ਕਹਿੰਦੇ ਨੇ ਕਿਆਰੇ ਨੂੰ। ਤੇ ਸਤਿਗੁਰੂ ਮਹਾਰਾਜ ਜੀ ਕਹਿੰਦੇ ਸਿੰਚੈ, ਸਿੰਚੈ ਕਹਿੰਦੇ ਨੇ ਗੁਰਮੁਖ ਪਿਆਰਿਓ, ਰਮਾਉਣ ਨੂੰ ਕਹਿ ਲੋ, ਸਿੰਜਦਾ ਕਰਨ ਨੂੰ ਕਹਿ ਲੋ। ਇਸ ਕਰਕੇ ਸੁਧਾ ਕਹੀਏ ਅੰਮ੍ਰਿਤ ਵੇਲਾ, ਆਤਮਿਕ ਜੀਵਨ ਦੇਣ ਵਾਲਾ ਪਰਮੇਸ਼ਰ ਦਾ ਨਾਮ ਜਲ। ਜਲ ਕੀ ਹੈ? ਪ੍ਰਮਾਤਮਾ ਦਾ ਨਾਮ, ਪਰਮੇਸ਼ਰ ਦਾ ਸਿਮਰਨ। ਸੰਜੋਰ ਕਹੀਏ ਗੁਰਮੁਖ ਪਿਆਰਿਓ, ਚੰਗੀ ਤਰ੍ਹਾਂ ਜੋੜ ਕੇ। ਭਾਵ ਸਤਿਗੁਰੂ ਮਹਾਰਾਜ ਜੀ ਕਹਿੰਦੇ ਆ, ਮਨ ਤੇ ਤਨ ਨਿਰਮਲ ਕਰਕੇ ਕਰਤ ਕਿਆਰੋ। ਕੋਈ ਵਿਰਲਾ ਮਨੁੱਖ ਪਰਮਾਤਮਾ ਦੀ ਕਿਰਪਾ ਨਾਲ ਗੁਰਮੁਖ ਪਿਆਰਿਓ, ਆਪਣੇ ਮਨ ਨੂੰ, ਸਰੀਰ ਨੂੰ ਗੁਰਮੁਖ ਪਿਆਰਿਓ, ਪਵਿੱਤਰ ਕਿਆਰਾ ਬਣਾ ਲੈਂਦਾ ਹੈ। ਤੇ ਗੁਰਮੁਖ ਪਿਆਰਿਓ, ਉਸ ਵਿੱਚ ਪ੍ਰਭੂ ਦਾ ਨਾਮ ਜਲ ਚੰਗੀ ਤਰ੍ਹਾਂ ਸਿੰਜਦਾ ਹੈ, ਚੰਗੀ ਤਰ੍ਹਾਂ ਉਹਨੂੰ ਰਮਾਉਂਦਾ ਹੈ। ਇਸ ਕਰਕੇ ਨਾਮ ਰੂਪੀ ਜਲ ਨੂੰ ਗੁਰੂ ਦੀ ਕਿਰਪਾ ਨਾਲ ਆਪਣੇ ਮਨ ਨੂੰ, ਸਰੀਰ ਨੂੰ ਪਵਿੱਤਰ ਕਰ ਲੈਂਦਾ ਹੈ, ਰਮਾ ਲੈਂਦਾ ਹੈ ਤੇ ਪਵਿੱਤਰ ਬਣਾ ਲੈਂਦਾ ਆਪਣੇ ਤਨ ਨੂੰ ਤੇ ਮਨ ਨੂੰ। ਇਸ ਕਰਕੇ ਗੁਰਦੇਵ ਪਾਤਸ਼ਾਹ ਕਹਿੰਦੇ, ਉਸ ਪ੍ਰਭੂ ਪਰਮੇਸ਼ਰ ਪਰਮਾਤਮਾ ਦਾ ਨਾਮ ਜਪ ਕੇ, ਨਾਮ ਜਲ ਦੇ ਨਾਲ ਤੇ ਆਪਣੇ ਕਿਆਰੇ ਨੂੰ ਸਿੰਜ ਲੈਂਦਾ ਹੈ, ਰਮਾ ਲੈਂਦਾ ਹੈ।
ਕੋਈ ਬਿਰਲਾ ਗੁਰਮੁਖ ਪਿਆਰਾ। ਇਸ ਕਰਕੇ ਗੁਰਦੇਵ ਪਾਤਸ਼ਾਹ ਮਹਾਰਾਜ ਕਹਿੰਦੇ, ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੈ ਸੁਧਾ ਸੰਜੋਰ। ਕੋਈ ਗੁਰਮੁਖ ਪਿਆਰਾ ਬਿਰਲਾ ਹੀ ਆਪਣੇ ਮਨ ਨੂੰ, ਆਪਣੇ ਤਨ ਨੂੰ ਪਵਿੱਤਰ ਕਰਦਾ ਹੈ। ਇਸ ਕਰਕੇ ਆਪਣੇ ਦਿਲ ਦੇ ਨਾਲ ਗੁਰਮੁਖ ਪਿਆਰਿਓ, ਦੇਹ ਨੂੰ ਪਵਿੱਤਰ ਕਿਆਰੀਆਂ ਬਣਾ ਕੇ, ਇਸ ਦੇਹ ਨੂੰ, ਸਰੀਰ ਨੂੰ ਕਿਆਰੀਆਂ ਬਣਾ ਕੇ ਤੇ ਗੁਰਮੁਖ ਪਿਆਰਿਓ, ਉਹਨਾਂ ਨੂੰ ਵਾਹਿਗੁਰੂ ਦੇ ਅੰਮ੍ਰਿਤ ਨਾਲ, ਵਾਹਿਗੁਰੂ ਦੇ ਨਾਮ ਦੇ ਨਾਲ, ਅੰਮ੍ਰਿਤ ਰੂਪੀ ਨਾਮ ਦੇ ਨਾਲ ਉਹਨਾਂ ਨੂੰ ਰਮਾਉਂਦਾ ਹੈ, ਸਿੰਜਦਾ ਹੈ। ਇਸ ਕਰਕੇ ਉਹਨਾਂ ਨੂੰ ਹਰਾ ਭਰਾ ਕਰ ਲੈਂਦਾ ਆਪਣੇ ਮਨ ਤੇ ਤਨ ਨੂੰ। ਯਾ ਰਸ ਮੇ ਮਗਨ ਹੋਤ ਕਿਰਪਾ ਤੇ, ਮਹਾ ਵਿਖਿਆ ਤੇ ਤੋਰ। ਮੇਰੇ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਸਾਨੂੰ ਸਮਝਾਉਂਦੇ ਹੋਏ ਬਖਸ਼ਿਸ਼ ਕਰਦੇ ਨੇ, ਭਾਈ, ਯਾ ਰਸ ਮੇ ਮਗਨ ਹੋਤ ਕਿਰਪਾ ਤੇ, ਮਹਾ ਵਿਖਿਆ ਤੇ ਤੋਰ। ਯਾ ਰਸ ਮੇ ਕਹੀਏ ਇਸ ਰਸ ਵਿੱਚ, ਮਗਨ ਕਹੀਏ ਮਸਤ, ਤੇ ਕਹੀਏ ਤੋਂ ਨਾਲ, ਵਿਖਿਆ ਕਹੀਏ ਮਾਇਆ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਤੋਰ ਕਹੀਏ ਤੋੜ ਕੇ। ਭਾਵ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਸਾਨੂੰ ਸਮਝਾਉਂਦੇ ਹੋਏ, ਬਖਸ਼ਿਸ਼ ਕਰਦੇ ਹੋਏ ਕਹਿੰਦੇ ਨੇ, ਹੇ ਭਾਈ, ਵੱਡੀ ਮੋਹਣੀ ਮਾਇਆ ਨਾਲੋਂ ਜਿਹੜਾ ਸੰਬੰਧ ਹੈ ਤੇਰਾ ਜੁੜਿਆ ਹੋਇਆ, ਜਿਸ ਮਾਇਆ ਨੂੰ ਤੂੰ ਪਿਆਰ ਕਰ ਰਿਹਾ ਹੈ, ਉਹ ਤੋੜ ਕੇ ਜਦੋਂ ਤੂੰ ਮਾਇਆ ਦਾ ਮੋਹ ਤੋੜ ਦਵੇਂਗਾ, ਗੁਰਦੇਵ ਪਾਤਸ਼ਾਹ ਕਹਿੰਦੇ, ਫਿਰ ਤੇਰੇ ਅੰਦਰ ਨਾਮ ਰਸ ਵਿੱਚ ਮਸਤ ਰਹਿੰਦਾ ਹੈ। ਭਾਵ ਇੱਥੇ ਦੋ ਵਾਚਕ ਨੇ, ਇਹ ਰਸ ਮੇ ਮਗਨ ਹੋਤ। ਸਤਿਗੁਰੂ ਪਾਤਸ਼ਾਹ ਕਹਿੰਦੇ ਮਾਇਆ ਦੇ ਰਸ ਵਿੱਚ ਮਗਨ ਹੋ ਰਿਹਾ ਹੈ ਤੇ ਮਾਇਆ ਦੇ ਮੋਹ ਦੇ ਵਿੱਚੋਂ ਕਿਰਪਾ ਤੇ ਮਹਾ ਵਿਖਿਆ ਤੇ ਤੋਰ, ਗੁਰੂ ਦੀ ਕਿਰਪਾ ਨਾਲ ਵਿਕਾਰਾਂ ਤੋਂ, ਹੰਕਾਰਾਂ ਤੋਂ, ਇਸ ਸੰਸਾਰ ਦੀ ਮੋਹਣੀ ਮਾਇਆ ਤੋਂ ਤੈਨੂੰ ਭਰੀਪੂਰਨ ਪਰਮਾਤਮਾ ਦਾ ਨਾਮ ਤੋੜ ਦਵੇਗਾ। ਇਸ ਕਰਕੇ ਗੁਰਦੇਵ ਪਾਤਸ਼ਾਹ ਮਹਾਰਾਜ ਕਹਿੰਦੇ, ਤੈਨੂੰ ਵੱਡੀ ਮੋਹਣੀ ਮਾਇਆ ਨਾਲੋਂ ਜਿਹੜਾ ਤੇਰਾ ਸੰਬੰਧ ਜੁੜਿਆ ਹੋਇਆ ਹੈ, ਇਸ ਸੰਬੰਧ ਨਾਲੋਂ ਤੋੜ ਕੇ ਇਸ ਨਾਮ ਜੋ ਹਰੀ ਵਾਹਿਗੁਰੂ ਦਾ ਹੈ, ਉਸ ਰਸ ਵਿੱਚ ਮਸਤ ਰਹਿੰਦਾ ਹੈ। ਭਾਵ ਮਾਇਆ ਦਾ ਮੋਹ ਤੋੜ ਕੇ ਜਿਹੜਾ ਗੁਰਮੁਖ ਪਿਆਰਾ ਹੈ, ਉਹ ਭਰੀ ਪੂਰਨ ਪਰਮਾਤਮਾ ਦੇ ਨਾਮ ਰਸ ਵਿੱਚ ਮਸਤ ਰਹਿੰਦਾ ਹੈ। ਵਾਹਿਗੁਰੂ ਦੀ ਰਹਿਮਤ ਦੁਆਰਾ, ਵਾਹਿਗੁਰੂ ਦੀ ਕਿਰਪਾ ਨਾਲ ਉਹ ਪ੍ਰਾਣੀ ਵਾਹਿਗੁਰੂ ਦੇ ਇਸ ਅੰਮ੍ਰਿਤ ਵਿੱਚ ਲੀਨ ਹੋ ਜਾਂਦਾ ਹੈ। ਉਹ ਗੁਰਮੁਖ ਪਿਆਰਿਓ, ਵਾਹਿਗੁਰੂ ਦੇ ਨਾਮ ਵਿੱਚ ਇੰਨਾ ਲੀਨ ਹੋ ਜਾਂਦਾ ਹੈ ਤੇ ਘਰ ਜਿਹੜਾ ਘੋਰ ਪਾਪਾਂ ਦਾ ਨਾਲੋਂ ਉਹਦਾ ਰਿਸ਼ਤਾ ਟੁੱਟ ਜਾਂਦਾ ਹੈ, ਮਾਇਆ ਦੇ ਨਾਲੋਂ ਰਿਸ਼ਤਾ ਟੁੱਟ ਜਾਂਦਾ ਹੈ, ਸੰਸਾਰ ਦੇ ਨਾਲੋਂ ਰਿਸ਼ਤਾ ਟੁੱਟ ਜਾਂਦਾ ਹੈ। ਇਸ ਕਰਕੇ ਗੁਰਦੇਵ ਪਾਤਸ਼ਾਹ ਕਹਿੰਦੇ, ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਰੱਬ ਦੇ ਪਿਆਰਿਆਂ ਦਾ, ਭਗਤਾਂ ਦਾ ਸੰਸਾਰੀ ਜੀਵਾਂ ਨਾਲ ਜੋੜ ਤਦੇ ਨਹੀਂ ਆਉਂਦਾ, ਕਿਉਂਕਿ ਉਹਨਾਂ ਦੀ ਸੋਚ ਹੋਰ ਹੁੰਦੀ ਹੈ ਤੇ ਰੱਬ ਦੇ ਪਿਆਰਿਆਂ ਦੀ ਸੋਚ ਹੋਰ ਹੁੰਦੀ ਹੈ। ਭਗਤਾਂ ਕੀ ਚਾਲ ਨਿਰਾਲੀ, ਚਾਲਨ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ। ਕਿਉਂਕਿ ਭਗਤਾਂ ਦੀ ਗੁਰਦੇਵ ਪਾਤਸ਼ਾਹ ਕਹਿੰਦੇ ਚਾਲ ਹੈ ਜਿਹੜਾ, ਉਹ ਨਿਰਾਲਾਪਣ ਹੈ, ਵੱਖਰਾਪਣ ਹੈ। ਇਸ ਕਰਕੇ ਗੁਰਦੇਵ ਪਾਤਸ਼ਾਹ ਕਹਿੰਦੇ, ਮਨ ਨੂੰ ਉਹ ਵਿਕਾਰਾਂ ਨਾਲੋਂ, ਸੰਸਾਰ ਦੀ ਮਾਇਆ ਨਾਲੋਂ ਤੋੜ ਕੇ ਗੁਰੂ ਦੀ ਕਿਰਪਾ ਤੇ, ਗੁਰੂ ਦੀ ਕਿਰਪਾ ਨਾਲ, ਗੁਰੂ ਦੀ ਬਖਸ਼ਿਸ਼ ਨਾਲ ਮਹਾਂ ਵਿਖਿਆ ਤੇ ਤੋਰ ਵਿਕਾਰਾਂ ਤੋਂ ਆਪਣੇ ਮਨ ਨੂੰ ਤੋੜ ਲੈਂਦੇ ਹਨ।
ਆਇਓ ਸਰਣ ਦੀਨ ਦੁਖ ਭੰਜਨ, ਚਿਤਵੋ ਤੁਮਰੀ ਓਰ।
ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਹੇ ਭਾਈ, ਆਇਓ ਸਰਣ ਦੀਨ ਦੁਖ ਭੰਜਨ, ਚਿਤਵੋ ਤੁਮਰੀ ਓਰ। ਸਤਿਗੁਰੂ ਮਹਾਰਾਜ ਜੀ ਕਹਿੰਦੇ, ਦੀਨ ਦੁੱਖ ਭੰਜਨ, ਇਹ ਦੀਨਾਂ ਦੇ ਦੁੱਖ ਦੂਰ ਕਰਨ ਵਾਲੇ,
ਹੇ ਭਰੀਪੂਰਨ ਪਰਮਾਤਮਾ, ਚਿਤਵੋ, ਚਿਤਵੋ ਕਹੀਏ ਮੈਂ ਚਿਤਵਦਾ ਹਾਂ, ਉਰ ਕਹੀਏ ਪਾਸਾ ਓਣ ਓਟ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਹੇ ਭਰੀਪੂਰਨ ਪ੍ਰਮਾਤਮਾ, ਹੇ ਮੇਰੇ ਮਾਲਕ ਸੁਆਮੀ, ਹੇ ਪਰਮੇਸ਼ਰ, ਹੇ ਦੀਨਾਂ ਦੇ ਦੁੱਖ ਨਾਸ ਕਰਨ ਵਾਲੇ ਮੇਰੇ ਵਾਹਿਗੁਰੂ, ਮੈਂ ਤੇਰੀ ਸ਼ਰਨ ਆਇਆ ਹਾਂ, ਮੈਂ ਤੇਰੇ ਚਰਨਾਂ ਵਿੱਚ ਆਇਆ ਹਾਂ, ਮੈਂ ਤੇਰਾ ਹੀ ਆਸਰਾ ਬਣਾਇਆ ਆਪਣੇ ਮਨ 'ਚ। ਮੈਂ ਆਪਣੇ ਮਨ ਵਿੱਚ ਤੇਰਾ ਹੀ ਆਸਰਾ ਬਣਾਇਆ ਤੇ ਹੇ ਮੇਰੇ ਵਾਹਿਗੁਰੂ, ਮੈਂ ਆਪਣੇ ਮਨ ਦੇ ਵਿੱਚ ਹੀ ਤੈਨੂੰ ਚਿਤਾਰਦਾ ਰਹਿੰਦਾ ਹਾਂ, ਭਾਵ ਤੇਰਾ ਸਿਮਰਨ ਕਰਦਾ ਰਹਿੰਦਾ ਹਾਂ, ਤੇਰੀ ਬੰਦਗੀ ਕਰਦਾ ਰਹਿੰਦਾ ਹਾਂ, ਤੈਨੂੰ ਹਰ ਟਾਈਮ ਤੈਨੂੰ ਯਾਦ ਕਰਦਾ ਰਹਿੰਦਾ, ਤੇਰੇ ਤੋਂ ਪਲ ਵੀ ਦੂਰ ਹੋਣ ਨੂੰ ਮੇਰਾ ਜੀ ਨਹੀਂ ਕਰਦਾ। ਇਸ ਕਰਕੇ ਆਇਓ ਸਰਣ ਦੀਨ ਦੁੱਖ ਭੰਜਨ, ਤੇਰੀ ਸ਼ਰਨ ਵਿੱਚ ਆਇਆ, ਤੂੰ ਦੁੱਖਾਂ ਨੂੰ ਤੋੜਨ ਵਾਲਾ ਹੈ। ਤੇ ਚਿਤਵੋ ਤੁਮਰੀ ਓਰ, ਮੈਂ ਆਪਣੇ ਚਿੱਤ ਦੇ ਵਿੱਚ, ਆਪਣੇ ਮਨ ਦੇ ਵਿੱਚ ਤੁਮਰੀ ਓਰ ਕਹੀਏ, ਤੇਰੀ ਓਟ ਲਈ ਹੈ, ਤੇਰਾ ਆਸਰਾ ਲਿਆ ਹੈ, ਤੇਰਾ ਓਟ ਲਈ ਹੈ, ਤੇਰਾ ਆਸਰਾ ਲਿਆ ਹੈ। ਤੇਰੇ ਤੋਂ ਬਿਨਾਂ ਹੁਣ ਵਾਹਿਗੁਰੂ ਪਰਮੇਸ਼ਰ ਹੁਣ ਰਹਿ ਨਹੀਂ ਹੁੰਦਾ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਬੜੇ ਕੀਮਤੀ ਬਚਨ ਸਾਨੂੰ ਸਮਝਾਉਂਦੇ ਹੋਏ ਕਹਿੰਦੇ ਆ, ਅਭੈ ਪਦ, ਅਭੈ ਪਦ ਕੀ ਹੈ? ਨਿਰਭੈਤਾ ਦੀ ਅਵਸਥਾ, ਅਡੋਲਤਾ ਦੀ ਅਵਸਥਾ। ਕੋ ਕਹੀਏ ਦਾ, ਛੋਰ ਕਹੀਏ ਛੁਡਾ ਕੇ। ਭਾਵ ਮੇਰੇ ਗੁਰਦੇਵ ਪਾਤਸ਼ਾਹ ਜੀ ਕਹਿੰਦੇ, ਹੇ ਭਾਈ, ਭਾਵ ਹੇ ਭਰੀਪੂਰਨ ਪਰਮਾਤਮਾ, ਹੇ ਵਾਹਿਗੁਰੂ, ਹੇ ਪਰਮੇਸ਼ਰ, ਹੇ ਨਾਨਕ, ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਬਖਸ਼ਿਸ਼ ਕਰਦੇ ਕਹਿੰਦੇ ਨੇ, ਮੈਂ ਨਾਨਕ ਦੇ ਬੰਧਨ ਭਾਵ ਸਤਿਗੁਰੂ ਮਹਾਰਾਜ ਕਹਿੰਦੇ, ਛੁਡਾ ਕੇ ਮੈਨੂੰ ਆਪਣੇ ਨਾਮ ਦਾ ਸਿਮਰਨ ਦੇ। ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਕਹਿੰਦੇ, ਹੇ ਨਾਨਕ, ਮੈਨੂੰ ਮਾਇਆ ਵਾਲੇ ਬੰਧਨ ਜਿਹੜੇ ਲੱਗੇ ਹੋਏ ਨੇ, ਇਹ ਨਹੀਂ ਕੋਈ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਲੱਗੇ ਹੋਏ ਸੀ, ਇਹ ਸਾਨੂੰ, ਕਿਉਂਕਿ ਆਪਣੇ ਤੇ ਸੰਬੋਧਨ ਕਰਕੇ ਸਾਨੂੰ ਸਮਝਾਉਂਦੇ ਨੇ ਸਤਿਗੁਰੂ ਜੀ ਕਿ ਹੇ ਪ੍ਰਭੂ, ਹੇ ਪ੍ਰਮਾਤਮਾ, ਜਿਹੜੇ ਮੈਨੂੰ ਮਾਇਆ ਦੇ ਬੰਧਨ ਲੱਗੇ ਨੇ, ਹੇ ਨਾਨਕ, ਮੈਨੂੰ ਉਹਨਾਂ ਬੰਧਨਾਂ, ਜਿਹੜੇ ਬੰਧਨਾਂ ਵਿੱਚ ਮੈਂ ਬੱਝਾ ਹੋਇਆ, ਛੁਡਾ ਕੇ ਮੈਨੂੰ ਆਪਣੇ ਨਾਮ ਦਾ ਸਿਮਰਨ ਦੇ ਦੇ, ਮੇਰੇ ਉਹ ਬੰਧਨ ਕੱਟ ਦੇ, ਮੈਨੂੰ ਉਹ ਬੰਧਨਾਂ ਤੋਂ ਛੁਡਾ ਲੈ ਮੇਰੇ ਦਾਤਾਰ ਜੀ। ਉਹ ਬੰਧਨ ਕਿਹੜੇ ਨੇ? ਗੁਰਦੇਵ ਪਾਤਸ਼ਾਹ ਕਹਿੰਦੇ, ਹੇ ਮੇਰੇ ਮਾਲਕ, ਮੈਨੂੰ ਵਿਕਾਰਾਂ ਦੇ ਟਾਕਰੇ ਤੇ, ਜਿਹੜਾ ਵਿਕਾਰ ਦੇ ਟਾਕਰੇ ਤੋਂ ਬਚਾ ਲੈ, ਇਸ ਕਰਕੇ ਨਿਰਭੈਤਾ ਵਾਲੀ ਅਵਸਥਾ ਬਖਸ਼ ਦੇ। ਉਹ ਮੈਨੂੰ ਦਾਤ ਬਖਸ਼ ਦੇ ਜਿਹੜੀ ਨਿਰਭੈਤਾ ਜਿਹਦੇ ਵਿੱਚ ਮੈਨੂੰ ਸਤਿਗੁਰੂ ਪਾਤਸ਼ਾਹ ਕਹਿੰਦੇ ਇਹਨਾਂ ਦਾ ਡਰ ਨਾ ਹੋਵੇ, ਇਹ ਮੈਨੂੰ ਚਿੰਬੜਨ ਨਾ। ਇਸ ਕਰਕੇ ਸਤਿਗੁਰੂ ਮਹਾਰਾਜ ਸਾਨੂੰ ਬੜੇ ਪਿਆਰ ਦੇ ਸ਼ਬਦ ਸਮਝਾਉਂਦੇ ਹੋਏ ਕਹਿੰਦੇ ਆ, ਹੇ ਗੁਰਮੁਖ ਪਿਆਰਿਆ, ਹੇ ਜੀਵ, ਮੇਰੇ ਸਾਹਿਬ ਮੈਨੂੰ ਨਿਰਭੈਤਾ ਦੀ ਅਵਸਥਾ ਅਤੇ ਆਪਣੀ ਬੰਦਗੀ ਦੀ ਦਾਤ ਬਖਸ਼ ਦੇ। ਮੈਨੂੰ ਬੰਦਗੀ ਦੀ ਦਾਤ ਬਖਸ਼ ਦੇ ਹੇ ਨਾਨਕ, ਕਿਉਂਕਿ ਮਾਲਕ ਬੇੜੀਆਂ ਕੱਟਣਹਾਰ ਹੈ। ਤੂੰ ਨਰਕਾਂ ਦੀਆਂ ਬੇੜੀਆਂ ਕੱਟ ਦਿੰਨੈ, ਹਉਮੈ ਹੰਕਾਰ ਦੀਆਂ ਬੇੜੀਆਂ ਕੱਟ ਦਿੰਨੈ, ਤੂੰ ਕੱਟਣਹਾਰ ਹੈ। ਇਸ ਕਰਕੇ ਮੇਰੇ ਸਾਹਿਬ, ਮੇਰੇ ਤੇ ਕਿਰਪਾ ਕਰ, ਮੈਨੂੰ ਨਿਰਭੈਤਾ ਦੀ ਅਵਸਥਾ ਤੇ ਆਪਣੀ ਬੰਦਗੀ ਦੀ ਦਾਤ ਮੈਨੂੰ ਬਖਸ਼ ਦੇ। ਮੈਂ ਤੇਰਾ ਸੇਵਕ ਹਾਂ, ਤੇਰਾ ਹਾਂ, ਇਸ ਕਰਕੇ ਮੇਰੇ ਮਾਲਕ ਜੀ, ਮੈਨੂੰ ਮੇਰੇ ਸਿਮਰਨ ਦੀ ਦਾਤ ਮੈਨੂੰ ਬਖਸ਼ ਦੇ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਮੇਰੇ ਬੰਧਨ ਜਨਮਾਂ ਜਮਨਾਤਰਾਂ ਦੇ ਕੱਟ ਕੇ ਆਪਣੇ ਚਰਨਾਂ ਦੀ ਪ੍ਰੀਤ ਬਖਸ਼ ਦੇ।
ਇਸ ਕਰਕੇ ਆਓ ਸਤਿਗੁਰੂ ਮਹਾਰਾਜ ਜੀ ਸਾਰਿਆਂ ਤੇ ਕਿਰਪਾ ਦਾ ਹੱਥ ਰੱਖਣ, ਨਾਮ ਦੀ ਦਾਤ ਸਾਡੇ ਸਾਰਿਆਂ ਦੀ ਝੋਲੀ ਵਿੱਚ ਸਤਿਗੁਰੂ ਜੀ ਪਾਉਣ, ਸਾਨੂੰ ਵੀ ਬਾਣੀ ਪੜ੍ਹਨੀ ਆ ਜਾਵੇ, ਨਿਤ ਨੇਮ ਕਰਨਾ ਆ ਜਾਵੇ, ਵਾਹਿਗੁਰੂ ਦਾ ਸਿਮਰਨ ਕਰਨਾ ਆ ਜਾਵੇ, ਜਿਸ ਦੇ ਨਾਲ ਗੁਰਮੁਖ ਪਿਆਰਿਓ ਆਪਣਾ ਪਾਰ ਉਤਾਰਾ ਹੋ ਜਾਵੇ। ਸੋ ਆਓ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਬੇਅੰਤ ਭੁੱਲਾਂ ਹੋ ਗਈਆਂ ਹੋਣਗੀਆਂ ਸੰਗਤ ਤੇ ਗੁਰੂ ਮਹਾਰਾਜ ਜੀ ਬਖਸ਼ ਦੇਣ, ਅੱਗੇ ਤੋਂ ਸਤਿਗੁਰੂ ਜੀ ਸੁਮੱਤ ਬਖਸ਼ਿਸ਼ ਕਰਨ। ਆਇਓ ਸਰਣ ਦੀਨ ਦੁਖ ਭੰਜਨ, ਚਿਤਵੋ ਤੁਮਰੀ ਓਰ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।